ਕਿਸ ਤਰ੍ਹਾਂ ਦਾ ਹੁੰਗਾਰਾ ਵੀਰ ਜੀ ਤੁਸੀਂ ਪਿੰਡਾਂ ਜਾ ਰਹੇ ਹੋ ਮਿਲ ਰਿਹਾ ਸੰਗਤ ਵੱਲੋਂ?
ਇਹ ਲੋਕਾਂ ਨੇ ਇੱਕ ਤਾਂ ਕਰਕੇ ਅੰਮ੍ਰਿਤਪਾਲ ਨੂੰ ਕਮਲਾਇਆ ਕਿ ਅਸੀਂ ਆਪਣਾ ਬੰਦਾ ਜੇਲ੍ਹ ਚੋਂ ਬਾਹਰ ਕੱਢਣਾ ਹੈ, ਜਿਹਦੇ ਲਈ ਅਸੀਂ ਮੋਰਚਾ ਲਾ ਕੇ ਵੇਖ ਲਿਆ, ਜਿਹਦੇ ਲਈ ਅਸੀਂ ਵੱਡੇ ਤੋਂ ਵੱਡੇ ਵਕੀਲ ਕਰਕੇ ਵੇਖ ਲਏ, ਜਿਹਦੇ ਲਈ ਅਸੀਂ ਭੁੱਖ ਹੜਤਾਲ ਰੱਖ ਕੇ ਵੇਖ ਲਈ, ਪਰ ਉਹਨਾਂ ਨੇ ਕਿਹਾ ਕਿ ਨਾ, ਜੇ ਅੰਮ੍ਰਿਤਪਾਲ ਨੂੰ ਇੱਥੋਂ ਜੇਲ੍ਹ ਚੋਂ ਬਾਹਰ ਕੱਢਣਾ ਤੇ ਦੂਰ ਦੀ ਗੱਲ, ਉਹਨਾਂ ਕਿਹਾ ਪੰਜਾਬ ਵੀ ਨਹੀਂ ਲਿਆਉਣਾ, ਕਿ ਜੇ ਅਸੀਂ ਪੰਜਾਬ ਲੈ ਆਵਾਂਗੇ ਤੇ ਉਹਨੂੰ ਤੇ ਇੱਥੇ ਜੇਲ੍ਹ ਨੂੰ ਲੋਕੀ ਆ ਕੇ ਮੱਥੇ ਟੇਕਣਗੇ।
ਹੂੰ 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 ਬਿਲਕੁਲ। ਹੂੰ ਹੂੰ ਹੂੰ
ਪਹਿਲਾਂ ਲੋਕਾਂ ਦਾ ਮਾਸਾ ਰੁਝਾਨ ਨਹੀਂ ਸੀਗਾ ਸੀ, ਐਤਕੀ ਮੈਨੂੰ ਲੱਗਦਾ ਸੀ ਕਿ ਸਾਡੇ ਹਲਕੇ 'ਚੋਂ ਵੋਟ ਪੂਲ ਹੀ ਨਹੀਂ ਹੋਣੀ, ਲੋਕਾਂ ਨੇ ਵੋਟ ਪਾਉਣ ਜਾਣਾ ਹੀ ਨਹੀਂ ਸੀ।
ਹੂੰ ਹੂੰ
ਪਰ ਜਦੋਂ ਹੀ ਅੰਮ੍ਰਿਤਪਾਲ ਆਇਆ, ਬੀਬੀਆਂ ਤੋਂ ਪੁੱਛ ਲਓ ਜਾ ਕੇ, ਬਜ਼ੁਰਗਾਂ ਨੂੰ ਪੁੱਛ ਲਓ, ਬੱਚੇ ਬੱਚੇ ਨੂੰ ਇਹ ਖੁਸ਼ੀ ਹੈ ਕਿ ਅਸੀਂ ਵੋਟ ਪਾਉਣ ਜਾਣਾ ਹੈ, ਵੱਧ ਚੜ੍ਹ ਕੇ ਵੋਟ ਪਾਉਣ ਜਾਣਾ ਹੈ।
ਬਿਲਕੁਲ। ਹੂੰ
ਤੇ ਇੱਥੋਂ ਤੱਕ ਵੀ ਕੱਲ੍ਹ ਇੱਕ ਕੈਨੇਡਾ ਤੋਂ ਨੌਜਵਾਨ ਆਇਆ, ਸਾਨੂੰ ਮਿਲਿਆ, ਕਹਿੰਦਾ ਮੈਂ ਸਪੈਸ਼ਲ ਵੋਟ ਪਾਉਣ ਆਇਆ ਵਾਂ ਕਿ ਇਹਨਾਂ ਨੇ ਉਸ ਯੋਧੇ ਜਰਨੈਲ ਨੂੰ ਬਾਹਰ ਕੱਢ ਲਿਆਂਦਾ ਜਿੱਥੇ ਹਿੰਦੁਸਤਾਨ ਨੇ ਦੋ ਵਾਰੀ ਐਨ ਐਸ ਏ ਲਾਈ ਸੀ, ਜਿਹਨੂੰ ਕਦੀ ਬਾਹਰ ਨਹੀਂ ਸੀ ਕੱਢਣ ਦੇਣਾ।
ਜੀ। ਹੂੰ ਜੀ ਜੀ। ਹੂੰ
ਜਿਹੜੇ ਨੌਜਵਾਨ ਨੇ ਆਣ ਕੇ ਬਿਨਾਂ ਕਿਸੇ ਕੁਰਸੀ ਤੋਂ ਹੀ ਨਸ਼ੇ ਬੰਦ ਕਰਤੇ, ਉਹਨੇ ਹਜ਼ਾਰਾਂ ਨੌਜਵਾਨ ਜਿਹੜੇ ਗਲੀਆਂ ਨਾਲੀਆਂ ਦੇ ਵਿੱਚ ਰੁਲਦੇ ਫਿਰਦੇ ਸੀ ਉਹਨਾਂ ਨੂੰ ਬਾਣੇ ਪਵਾਤੇ, ਸਿਰੋਂ ਮੂੰਹੋਂ ਮੋਨਿਆਂ ਦੇ ਸਿਰੀ ਦਮਾਲੇ ਸਜਾਤੇ, ਦਾੜੇ ਪ੍ਰਕਾਸ਼ ਕਰਾਤੇ।
ਹੂੰ ਜੀ ਜੀ। ਹੂੰ
ਉਸ ਨੌਜਵਾਨ ਨੂੰ ਅਸੀਂ ਜੇਲ੍ਹ ਚੋਂ ਬਾਹਰ ਕੱਢ ਦੇਣਾ ਹੈ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ Surkhab Tv ਨਾਲ, ਮੈਂ ਹਾਂ ਗੁਰਦਿਆਲ ਸਿੰਘ। ਤੇ ਹਲਕਾ ਖਡੂਰ ਸਾਹਿਬ ਦੇ ਵਿੱਚ ਹੌਟ ਸੀਟ ਬਣੀ ਹੋਈ ਹੈ ਤੇ ਪਤਾ ਨਹੀਂ ਕੌਣ ਬਾਜੀ ਮਾਰ ਸਕਦਾ, ਕਿਉਂਕਿ ਇੱਥੇ ਹਰ ਬੰਦਾ ਜ਼ੋਰ ਲਾ ਲਿਆ ਆਪਣੇ ਆਪਣੇ ਵੋਟਰਾਂ ਨੂੰ ਲੁਭਾਉਣ ਵਾਸਤੇ। ਤੇ ਮੇਰੇ ਨਾਲ ਸਿੱਖ ਪ੍ਰਚਾਰਕ ਵੀਰ ਰਜਿੰਦਰ ਸਿੰਘ ਨੇ, ਜਿਹੜੇ ਕਿ ਤਲਵੰਡੀ ਦੇ ਰਹਿਣ ਵਾਲੇ ਨੇ ਔਰ ਭਾਈ ਅੰਮ੍ਰਿਤਪਾਲ ਦੇ ਹੱਕ ਵਿੱਚ ਅੱਜ ਕੱਲ੍ਹ ਪ੍ਰਚਾਰ ਕਰ ਰਹੇ ਨੇ। ਕਰਦੇ ਹਾਂ ਗੱਲਾਂ ਬਾਤਾਂ, ਜਾਣਦੇ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ। ਵੀਰ ਜੀ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਸ ਤਰ੍ਹਾਂ ਦਾ ਹੁੰਗਾਰਾ ਵੀਰ ਜੀ ਤੁਸੀਂ ਪਿੰਡਾਂ ਜਾ ਰਹੇ ਹੋ ਮਿਲ ਰਿਹਾ ਸੰਗਤ ਵੱਲੋਂ?
ਹੰਗਾਰਾ ਵੇਖੋ ਵੀ ਜਦੋਂ ਅੰਮ੍ਰਿਤਪਾਲ ਦਾ ਨਾਮ ਅਜੇ ਨੋਮੀਨੇਸ਼ਨ ਨਹੀਂ ਹੋਇਆ, ਉਦੋਂ ਹੰਗਾਰਾ ਮਿਲ ਹੀ ਨਹੀਂ ਸੀ ਰਿਹਾ।
ਹੂੰ ਹੂੰ
ਲੋਕ ਕਹਿੰਦੇ ਸੀ ਅਸੀਂ ਵੋਟ ਪਾਉਣ ਜਾਣਾ ਹੀ ਨਹੀਂ ਆ।
ਜੀ ਜੀ।
ਪਰ ਜਦੋਂ ਹੀ ਅੰਮ੍ਰਿਤਪਾਲ ਦਾ ਨਾਮ ਨੋਮੀਨੇਸ਼ਨ ਹੁੰਦਾ ਹੈ, ਲੋਕਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ, ਕਿਉਂਕਿ ਲੋਕਾਂ ਨੇ ਹੁਕਮ ਲਾਇਆ ਕਿ ਸਾਡਾ ਇੱਕ ਨਾ ਵੇਖੋ ਇਹ ਜਿਹੜਾ ਐਤਕੀ ਐਮਪੀ ਦਾ ਇਲੈਕਸ਼ਨ ਹੈ ਨਾ, ਖਾਸ ਕਰਕੇ ਖਡੂਰ ਸਾਹਿਬ ਵਾਲੀ ਸੀਟ, ਇਹ ਲੋਕਾਂ ਨੇ ਇੱਕ ਤਾਂ ਕਰਕੇ ਅੰਮ੍ਰਿਤਪਾਲ ਨੂੰ ਕਮਲਾਇਆ ਕਿ ਅਸੀਂ ਆਪਣਾ ਬੰਦਾ ਜੇਲ੍ਹ ਚੋਂ ਬਾਹਰ ਕੱਢਣਾ ਹੈ, ਜਿਹਦੇ ਲਈ ਅਸੀਂ ਮੋਰਚਾ ਲਾ ਕੇ ਵੇਖ ਲਿਆ, ਜਿਹਦੇ ਲਈ ਅਸੀਂ ਵੱਡੇ ਤੋਂ ਵੱਡੇ ਵਕੀਲ ਕਰਕੇ ਵੇਖ ਲਏ, ਜਿਹਦੇ ਲਈ ਅਸੀਂ ਭੁੱਖ ਹੜਤਾਲ ਰੱਖ ਕੇ ਵੇਖ ਲਈ, ਪਰ ਉਹਨਾਂ ਨੇ ਕਿਹਾ ਕਿ ਨਾ, ਜੇ ਅੰਮ੍ਰਿਤਪਾਲ ਨੂੰ ਇੱਥੋਂ ਜੇਲ੍ਹ ਚੋਂ ਬਾਹਰ ਕੱਢਣਾ ਤੇ ਦੂਰ ਦੀ ਗੱਲ, ਉਹਨਾਂ ਕਿਹਾ ਪੰਜਾਬ ਵੀ ਨਹੀਂ ਲਿਆਉਣਾ, ਕਿ ਜੇ ਅਸੀਂ ਪੰਜਾਬ ਲੈ ਆਵਾਂਗੇ ਤੇ ਉਹਨੂੰ ਤੇ ਇੱਥੇ ਜੇਲ੍ਹ ਨੂੰ ਲੋਕੀ ਆ ਕੇ ਮੱਥੇ ਟੇਕਣਗੇ।
ਹੂੰ ਜੀ ਜੀ। ਹੂੰ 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 ਬਿਲਕੁਲ। ਹੂੰ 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 ਜੀ।
ਲੋਕਾਂ ਨੇ ਸੋਚਿਆ ਵੀ ਫਿਰ ਸਿਮਰਨਜੀਤ ਮਾਨ ਅਸੀਂ ਇੱਕ ਵਾਰੀ ਵੋਟਾਂ ਪਾ ਕੇ ਤੇ ਜਿਤਾ ਕੇ ਬਾਹਰ ਕੱਢਿਆ ਸੀ, ਤੇ ਕਿਉਂ ਨਾ ਆਪਾਂ ਥੋੜ੍ਹਾ ਜਿਹਾ ਇਹਨਾਂ ਦਾ ਸੰਵਿਧਾਨ ਵਰਤ ਲਈਏ।
ਹੂੰ ਜੀ।
ਉਹਨਾਂ ਨੇ ਕਿਹਾ ਵੀ ਤੁਸੀਂ ਇਲੈਕਸ਼ਨ ਲੜੋ, ਅਸੀਂ ਤੁਹਾਡੇ ਨਾਲ ਆ, ਤੁਸੀਂ ਮੈਦਾਨ 'ਚ ਉਤਰੋ, ਅਸੀਂ ਤੁਹਾਡੇ ਮਗਰ ਆ।
ਹੂੰ
ਸੋ ਪਹਿਲਾਂ ਲੋਕਾਂ ਦਾ ਮਾਸਾ ਰੁਝਾਨ ਨਹੀਂ ਸੀਗਾ ਸੀ, ਐਤਕੀ ਮੈਨੂੰ ਲੱਗਦਾ ਸੀ ਕਿ ਸਾਡੇ ਹਲਕੇ 'ਚੋਂ ਵੋਟ ਪੂਲ ਹੀ ਨਹੀਂ ਹੋਣੀ, ਲੋਕਾਂ ਨੇ ਵੋਟ ਪਾਉਣ ਜਾਣਾ ਹੀ ਨਹੀਂ ਸੀ।
ਹੂੰ ਹੂੰ
ਪਰ ਜਦੋਂ ਹੀ ਅੰਮ੍ਰਿਤਪਾਲ ਆਇਆ, ਬੀਬੀਆਂ ਤੋਂ ਪੁੱਛ ਲਓ ਜਾ ਕੇ, ਬਜ਼ੁਰਗਾਂ ਨੂੰ ਪੁੱਛ ਲਓ, ਬੱਚੇ ਬੱਚੇ ਨੂੰ ਇਹ ਖੁਸ਼ੀ ਹੈ ਕਿ ਅਸੀਂ ਵੋਟ ਪਾਉਣ ਜਾਣਾ ਹੈ, ਵੱਧ ਚੜ੍ਹ ਕੇ ਵੋਟ ਪਾਉਣ ਜਾਣਾ ਹੈ।
ਬਿਲਕੁਲ। ਹੂੰ
ਤੇ ਇੱਥੋਂ ਤੱਕ ਹਰ ਸਿੱਖ ਦਾ ਇੱਕ ਚਾਅ ਹੈ ਕਿ ਕਾਸ਼ ਮੈਂ ਵੀ ਵੋਟ ਪਾ ਸਕਦਾ, ਬਾਹਰ ਵਾਲੇ ਸਿੱਖ ਕਹਿੰਦੇ ਕਾਸ਼ ਅਸੀਂ ਵੀ ਪਾ ਸਕਦੇ।
ਹੂੰ
ਤੇ ਇੱਥੋਂ ਤੱਕ ਵੀ ਕੱਲ੍ਹ ਇੱਕ ਕੈਨੇਡਾ ਤੋਂ ਨੌਜਵਾਨ ਆਇਆ, ਸਾਨੂੰ ਮਿਲਿਆ, ਕਹਿੰਦਾ ਮੈਂ ਸਪੈਸ਼ਲ ਵੋਟ ਪਾਉਣ ਆਇਆ ਵਾਂ, ਕਿਉਂਕਿ ਇਹ ਇੱਕ ਖਡੂਰ ਸਾਹਿਬ ਹਲਕੇ ਦਾ ਇਤਿਹਾਸ ਰਚਿਆ ਜਾਣਾ ਹੈ ਕਿ ਇਹਨਾਂ ਨੇ ਉਸ ਯੋਧੇ ਜਰਨੈਲ ਨੂੰ ਬਾਹਰ ਕੱਢ ਲਿਆਂਦਾ ਜਿੱਥੇ ਹਿੰਦੁਸਤਾਨ ਨੇ ਦੋ ਵਾਰੀ ਐਨ ਐਸ ਏ ਲਾਈ ਸੀ, ਜਿਹਨੂੰ ਕਦੀ ਬਾਹਰ ਨਹੀਂ ਸੀ ਕੱਢਣ ਦੇਣਾ।
ਜੀ। ਹੂੰ ਹੂੰ ਜੀ ਜੀ। ਹੂੰ
ਜਿਹੜੇ ਨੌਜਵਾਨ ਨੇ ਆਣ ਕੇ ਬਿਨਾਂ ਕਿਸੇ ਕੁਰਸੀ ਤੋਂ ਹੀ ਨਸ਼ੇ ਬੰਦ ਕਰਤੇ ਉਹਨੇ, ਹਜ਼ਾਰਾਂ ਨੌਜਵਾਨ ਜਿਹੜੇ ਗਲੀਆਂ ਨਾਲੀਆਂ ਦੇ ਵਿੱਚ ਰੁਲਦੇ ਫਿਰਦੇ ਸੀ ਉਹਨਾਂ ਨੂੰ ਬਾਣੇ ਪਵਾਤੇ, ਸਿਰੋਂ ਮੂੰਹੋਂ ਮੋਨਿਆਂ ਦੇ ਸਿਰੀ ਦਮਾਲੇ ਸਜਾਤੇ, ਦਾੜੇ ਪ੍ਰਕਾਸ਼ ਕਰਾਤੇ।
ਜੀ ਜੀ। ਹੂੰ
ਉਸ ਨੌਜਵਾਨ ਨੂੰ ਅਸੀਂ ਜੇਲ੍ਹ ਚੋਂ ਬਾਹਰ ਕੱਢ ਦੇਣਾ ਹੈ, ਜਿਹਨੂੰ ਹਿੰਦੁਸਤਾਨ ਚਾਹੁੰਦਾ ਕਿ ਅਸੀਂ ਕੱਢੀਏ ਨਾ ਬਾਹਰ, ਸਾਰੀ ਉਮਰ ਜੇਲ੍ਹ 'ਚ ਰੱਖੀਏ।
ਹੂੰ ਹੂੰ
ਸੋ ਇਹ ਇਤਿਹਾਸ ਦੇ ਵਿੱਚ ਲੋਕੀ ਵੱਧ ਚੜ੍ਹ ਕੇ ਫੌਜ ਦੇ ਵਿੱਚੋਂ ਲੋਕੀ ਵੀਰ ਸਰਕਾਰੀ ਨੌਕਰੀ ਕਰਦੇ ਆ, ਬਾਹਰਲੀਆਂ ਸਟੇਟਾਂ ਦੇ ਵਿੱਚ ਛੁੱਟੀ ਲੈ ਕੇ ਆ ਰਹੇ। ਕੱਲ੍ਹ ਫੌਜੀ ਵੀਰ ਮਿਲੇ ਤੇ ਕੈਨੇਡਾ ਤੋਂ ਵੀਰ ਆ ਰਹੇ ਆ, ਦੁਬਈ ਤੋਂ ਵੀਰ ਆ ਰਹੇ, ਸਿਰਫ ਇੱਕ ਵੋਟ ਪਾਉਣ ਕਰਕੇ ਕਿ ਅਸੀਂ ਇਸ ਵਾਰ ਭਾਈ ਅੰਮ੍ਰਿਤਪਾਲ ਨੂੰ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਕੌਮ ਨਾਲ ਆ, ਪੰਥ ਨਾਲ ਆ, ਸੰਗਤ ਨਾਲ ਆ, ਫਤਿਹ ਪੱਕੀ ਹੈ, ਪਰ ਅਸੀਂ ਇੱਕ ਨਾਂ ਤੇ ਦਰਜ ਕਰਾਈਏ, ਕਿਉਂਕਿ ਵੇਖੋ ਇਤਿਹਾਸ ਦੇ ਵਿੱਚ ਨਾਂ ਦਰਜ ਕਰਾਉਣਾ ਬੜੀ ਵੱਡੀ ਗੱਲ ਹੁੰਦੀ ਹੈ ਕਿ ਕੱਲ੍ਹ ਨੂੰ ਆਪਣੇ ਬੱਚਿਆਂ ਨੂੰ ਦੱਸਣਗੇ ਕਿ ਉਦੋਂ ਅਸੀਂ ਵੋਟ ਪਾਈ ਸੀ ਭਾਈ ਅੰਮ੍ਰਿਤਪਾਲ ਨੂੰ।
ਹੂੰ ਹੂੰ ਹੂੰ। ਜੀ ਜੀ। ਹੂੰ। ਜੀ ਜੀ ਜੀ। ਵਿਰੋਧੀ ਧਿਰਾਂ ਵੱਲੋਂ ਨਾ ਬਹੁਤ ਸਾਰੇ ਸਵਾਲ ਚੁੱਕੇ ਜਾ ਰਹੇ, ਜਿਸ ਤਰ੍ਹਾਂ ਪਹਿਲਾਂ ਤੁਸੀਂ ਸੰਵਿਧਾਨ ਦੀ ਗੱਲ ਕੀਤੀ ਵੀ ਸੰਵਿਧਾਨ ਨੂੰ ਵਰਤ ਲੈਣਾ ਚਾਹੀਦਾ, ਉੱਤੇ ਵੀ ਸਵਾਲ ਚੁੱਕਿਆ ਜਾ ਰਿਹਾ ਵੀ ਪਹਿਲਾਂ ਤੇ ਸੰਵਿਧਾਨ ਨੂੰ ਮੰਨਦੇ ਨਹੀਂ ਸੀ, ਹੁਣ ਸੰਵਿਧਾਨ ਦਾ ਆਸਰਾ ਕਿਉਂ ਲਿਆ ਜਾ ਰਿਹਾ। ਨਾਲ ਦੂਜੇ ਵੀ ਸਵਾਲ ਐਡ ਕਰਦਾ ਜਿਹੜੇ ਜਿਹੜੇ ਤੁਸੀਂ ਗੱਲ ਕੀਤੀ ਵੀ ਬਾਹਰੋਂ ਆ ਰਹੇ ਲੋਕ, ਵਿਰਸਾ ਸਿੰਘ ਵਲਟੋਹਾ ਜੀ ਨੇ ਕਹਿਣਾ ਵੀ ਵੋਟਾਂ ਤੇ ਖਡੂਰ ਸਾਹਿਬ ਵਾਲਿਆਂ ਹੀ ਪਾਉਣੀਆਂ, ਇਕੱਲੇ ਇੱਥੇ ਸਿੱਖ ਥੋੜ੍ਹੀ ਵੱਸਦੇ ਆ, ਇੱਥੇ ਕ੍ਰਿਸਚਨ ਵੀ ਵੱਸਦੇ ਆ, ਇੱਥੇ ਹਿੰਦੂ ਵੀ ਵੱਸਦੇ ਆ, ਇੱਥੇ ਐਸੀ ਕੋਟੇ ਦੀ ਵੱਡੀ ਪ੍ਰਭਾਵ ਆ, ਉਹ ਸਾਰੀਆਂ ਵੋਟਾਂ ਕਿਤੇ ਅੰਮ੍ਰਿਤਪਾਲ ਨੂੰ ਥੋੜ੍ਹੀ ਪੈ ਜਾਣਗੀਆਂ। ਇਹ ਗੱਲ ਵਿਰਸਾ ਸਿੰਘ ਵਲਟੋਹਾ ਵੱਲੋਂ ਕਹੀ ਜਾ ਰਹੀ।
ਵੇਖੋ ਜੀ, ਜਦੋਂ ਆਣ ਕੇ ਉਸ ਬੰਦੇ ਨੇ ਨਸ਼ਾ ਛਡਾਇਆ ਨਾ, ਇਹ ਸਰਕਾਰਾਂ ਅੱਜ ਤੱਕ ਕਿਹੜੇ ਮੁੱਦਿਆਂ ਤੇ ਬਣੀਆਂ ਵਾ ਕਿ ਅਸੀਂ ਨਸ਼ੇ ਬੰਦ ਕਰ ਦਾਂਗੇ?
ਹੂੰ ਹੂੰ ਹੂੰ।
ਤੇ ਨਸ਼ੇ ਹਿੰਦੂਆਂ ਦੇ ਪੁੱਤ ਵੀ ਕਰਦੇ ਸੀ, ਉਹ ਵੀ ਇਹਨਾਂ ਨੂੰ ਵੋਟਾਂ ਪਾਉਂਦੇ ਰਹੇ, ਕਾਮਯਾਬ ਕਰਦੇ ਰਹੇ ਕਿ ਕੁਰਸੀ ਤੇ ਬਹਾ ਦਿਓ, ਕੋਈ ਨਹੀਂ ਨਸ਼ੇ ਬੰਦ ਕਰ ਦੇਣੇ।
ਬਿਲਕੁਲ।
ਬਾਨਵੇਂ ਸੀਟਾਂ ਤੇ ਜਿਤਾਤਾ।
ਹੂੰ
ਕੈਪਟਨ ਨੇ ਗੁਟਕਾ ਸਾਹਿਬ ਲੈ ਕੇ ਹੱਥ 'ਚ ਸਹੁੰ ਖਾ ਲਈ, ਉਹਨੂੰ ਜਿਤਾਤਾ ਕਿ ਕੋਈ ਗੱਲ ਨਹੀਂ ਨਸ਼ੇ ਬੰਦ ਹੋ ਜਾਣਗੇ।
ਹੂੰ ਹੂੰ
ਤੇ ਅੰਮ੍ਰਿਤਪਾਲ ਇਹੋ ਜਿਹਾ ਬੰਦਾ ਆਇਆ ਜਿਹਨੇ ਬਿਨਾਂ ਕੁਰਸੀ ਤੋਂ, ਬਿਨਾਂ ਕਿਸੇ ਅਹੁਦੇ ਤੋਂ ਉਹਨੇ ਕਿਹਾ ਕਿ ਮੈਨੂੰ ਕੋਈ ਮੰਤਰੀ ਨਾ ਬਣਾਓ, ਮੈਨੂੰ ਕੋਈ ਵੋਟਾਂ ਨਾ ਪਾਓ।
ਹੂੰ ਹੂੰ
ਉਹਨੇ ਆਣ ਕੇ ਨਸ਼ੇ ਛਡਾਏ, ਜਿਹਦੇ 'ਚ ਹਿੰਦੂਆਂ ਦੇ ਪੁੱਤਾਂ ਨੇ ਵੀ ਨਸ਼ੇ ਛੱਡੇ, ਹਿੰਦੂ ਵੀਰਾਂ ਨੇ ਫੁੱਲ ਸੁੱਟ ਕੇ ਉਹਦਾ ਸਵਾਗਤ ਕਰਦੇ ਰਹੇ ਜਦੋਂ ਖਾਲਸਾ ਵਹੀਰ ਚੱਲਦੀ ਰਹੀ, ਕਿਉਂਕਿ ਉਹਨਾਂ ਦੇ ਪੁੱਤ ਵਧੇ।
ਹੂੰ ਹੂੰ
ਜਿਹੜੇ ਪੰਜਾਬ ਦਾ ਰਹਿਣ ਵਾਲਾ ਭਾਵੇਂ ਕਿਸੇ ਵੀ ਧਰਮ ਦਾ ਨਾ, ਉਹਨੂੰ ਆਪਣੇ ਪੁੱਤ ਪਿਆਰੇ ਆ, ਪੰਜਾਬ ਨੂੰ ਆਪਣੀ ਨੌਜਵਾਨੀ ਪਿਆਰੀ ਆ, ਭਾਵੇਂ ਇੱਥੇ ਧਰਮ ਦਾ ਨਾਂ ਨਹੀਂ ਰਹਿੰਦਾ।
ਹੂੰ। ਬਿਲਕੁਲ। ਹੂੰ
ਸੋ ਹਿੰਦੂ ਵੀਰ ਵੀ ਬੜਾ ਵੱਧ ਚੜ੍ਹ ਕੇ ਕਹਿ ਰਹੇ ਕਿ ਅਸੀਂ ਵੇਖੋ ਇੱਕ ਤੇ ਨਾ ਪੰਜਾਬ ਦੇ ਜੰਮੇ ਜਿਹੜੇ ਪੰਜਾਬ ਦੇ ਵਾਸੀ ਹੁੰਦੇ ਆ ਨਾ ਜੰਮਪਲ, ਉਹਨਾਂ ਨੂੰ ਇਹ ਹੁੰਦਾ ਕਿ ਅਸੀਂ ਧੱਕੇ ਦੇ ਖਿਲਾਫ ਖੜਨਾ ਹੈ।
ਹੂੰ ਹੂੰ
ਹਰ ਧਰਮ ਦੇ ਪੰਜਾਬ ਦੇ ਬੰਦਿਆਂ ਦੇ ਅੰਦਰ ਇਹ ਇੱਕ ਇਹ ਹੁੰਦੀ ਆ ਕਿ ਅਸੀਂ ਜ਼ੁਲਮ ਜਿੱਥੇ ਜਿਹਦੇ ਤੇ ਜ਼ੁਲਮ ਹੋਣ ਡਿਆ ਅਸੀਂ ਜ਼ੁਲਮ ਦੇ ਖਿਲਾਫ ਖੜਨਾ ਹੈ।
ਹੂੰ ਹੂੰ
ਸੋ ਪੰਜਾਬ ਦਾ ਭਾਵੇਂ ਹਿੰਦੂ ਆ, ਭਾਵੇਂ ਈਸਾਈ ਆ, ਕ੍ਰਿਸਚਨ ਆ, ਜਿਹੜਾ ਵੀ ਮਰਜ਼ੀ ਆ, ਉਹਨੂੰ ਪਤਾ ਕਿ ਅੰਮ੍ਰਿਤਪਾਲ ਦੇ ਨਾਲ ਧੱਕਾ ਹੋਇਆ ਹੈ।
ਹੂੰ
ਉਹਨੇ ਆਣ ਕੇ ਨਸ਼ੇ ਨੂੰ ਠੱਲ ਪਾਈ, ਨਸ਼ਾ ਸਰਕਾਰਾਂ ਦਾ ਕਾਰੋਬਾਰ ਸੀ, ਉਸ ਬੰਦੇ ਤੇ ਇਹਨਾਂ ਨੇ ਦੋ ਵਾਰੀ ਐਨ ਐਸ ਏ ਲਾਤੀ ਤਾਂ ਅਸੀਂ ਉਸ ਧੱਕੇ ਦੇ ਖਿਲਾਫ ਖੜਨਾ ਹੈ।
ਹੂੰ।
ਉਹਨਾਂ ਨੇ ਅੰਮ੍ਰਿਤਪਾਲ ਵਾਲਾ ਬਟਨ ਦੱਬਣਾ ਹੈ।
ਜੀ ਜੀ ਜੀ। ਵਲਟੋਹਾ ਸਾਹਿਬ ਨੇ ਇੱਥੋਂ ਤੱਕ ਵੀ ਕਿਹਾ ਕਿ ਜਿਹੜੇ ਤੁਸੀਂ ਨਸ਼ਾ ਛਡਾਉਣ ਦੀ ਗੱਲ ਕਰਦੇ ਹੋ, ਮੈਨੂੰ ਕਹਿੰਦਾ ਦਸ ਕੁ ਬੰਦੇ ਹੀ ਲਿਆ ਕੇ ਖੜਾ ਕਰ ਦਿਓ ਸਾਹਮਣੇ ਵੀ ਇਹਨਾਂ ਬੰਦਿਆਂ ਨੇ ਅੰਮ੍ਰਿਤਪਾਲ ਦੇ ਕਹਿਣ ਤੇ ਕੇਸ ਰੱਖੇ ਸੀ, ਇਹਨਾਂ ਬੰਦਿਆਂ ਦੇ ਕਹਿਣ ਤੇ ਅਮਰ ਛਕਿਆ ਸੀ, ਇਹਨਾਂ ਬੰਦਿਆਂ ਨੇ ਨਸ਼ਾ ਛੱਡਿਆ, ਇਹ ਮੇਰੇ ਸਾਹਮਣੇ ਦਸ ਬੰਦੇ ਖਿਲਾਰ ਦਿਓ।
ਦਸ ਕੀ ਹਜ਼ਾਰਾਂ ਬੰਦੇ ਸਾਡੇ ਕੋਲ ਰਿਕਾਰਡ ਪਿਆ, ਮੈਂ ਤੁਹਾਨੂੰ ਆਹ ਇੰਟਰਵਿਊ ਤੋਂ ਬਾਅਦ ਚ ਵੀਡੀਓ ਦੇ ਦੂੰਗਾ ਉਹਨਾਂ ਬੰਦਿਆਂ ਦੀ, ਉਹਨਾਂ ਦਾ ਨਾਂ ਤੇ ਪਤਾ ਐਡਰੈਸ ਦੇ ਦੂੰਗਾ। ਵਲਟੋਹਾ ਉਹਨਾਂ ਕੋਲ ਜਾ ਕੇ ਚੱਲ ਜੇ, ਉਹਨਾਂ ਨੂੰ ਪੁੱਛ ਲੈ ਜੇ ਉਹਨਾਂ ਉਹ ਮੰਨਦੇ ਆ, ਉਹ ਔਨ ਕੈਮਰਾ ਕਹਿੰਦੇ ਆ ਕਿ ਅਸੀਂ ਨਸ਼ਾ ਛੱਡਿਆ, ਸਾਡੇ ਕੋਲ ਕਲਿੱਪਾਂ ਪਈਆਂ ਉਹਨਾਂ ਬੰਦਿਆਂ ਦੀਆਂ, ਸਾਡੇ ਕੋਲ ਐਡਰੈਸ ਪਿੰਡ ਪਏ ਉਹਨਾਂ ਦੇ ਘਰ ਦੇ, ਉਹਨਾਂ ਦੀਆਂ ਮਾਤਾਵਾਂ ਕਹਿੰਦੀਆਂ ਵੀ ਸਾਡੇ ਪੁੱਤ ਤੇ ਅਸੀਂ ਤੇ ਇਹੋ ਜਿਹੇ ਸਾਡੇ ਕੋਲ ਬੰਦੇ ਪਏ ਆ ਜਿਨ੍ਹਾਂ ਨੇ ਅੰਮ੍ਰਿਤਪਾਲ ਦੇ, ਕਿਉਂਕਿ ਵੇਖੋ ਅਕਾਲ ਪੁਰਖ ਕਰਨ ਵਾਲਾ, ਪਰ ਅੰਮ੍ਰਿਤਪਾਲ ਇੱਕ ਜਰੀਆ ਬਣਿਆ।
ਹੂੰ। ਬਿਲਕੁਲ ਬਿਲਕੁਲ। ਹੂੰ ਹੂੰ
ਇਹੋ ਜਿਹੇ ਬੰਦੇ ਆ ਕਿ ਮਾਵਾਂ ਕਹਿੰਦੀਆਂ ਸੀ ਕਿ ਇਹ ਪੁੱਤ ਮਰ ਚੁੱਕਾ, ਅਸੀਂ ਨਹੀਂ ਵਿਆਹੁਣਾ, ਤੇ ਅੰਮ੍ਰਿਤਪਾਲ ਆਇਆ, ਟੀਕਾ ਜਿਹੜਾ ਲਾਉਂਦਾ ਸੀ ਉਹ ਛੱਡਿਆ ਸਾਰਾ ਕੁਝ, ਉਹਨੇ ਅੰਮ੍ਰਿਤ ਛਕਿਆ, ਆਨੰਦਪੁਰ ਘਰ ਵਾਪਸੀ ਕੀਤੀ, ਉਹਨੇ ਬਾਣਾ ਪਾਇਆ, ਦਾੜੇ ਪ੍ਰਕਾਸ਼ ਹੋਏ, ਦਮਾਲਾ ਬੰਨਿਆ ਤੇ ਅੱਜ ਉਹ ਵਿਆਹਿਆ ਗਿਆ ਬੰਦਾ, ਜਿਹਨੂੰ ਮਾਪਿਆਂ ਨੇ ਮੰਨ ਲਿਆ ਕਿ ਸਾਡਾ ਮਰਿਆ ਪੁੱਤ ਆ, ਅਸੀਂ ਇਹ ਨਹੀਂ ਵਿਆਹੁਣਾ, ਇਹ ਤੇ ਟੀਕਾ ਲਾਉਂਦਾ ਅੱਜ ਵੀ ਪਤਾ ਨਹੀਂ ਕੱਲ ਵੀ ਪਤਾ ਨਹੀਂ, ਉਹਨੇ ਤੇ ਮਰਿਆਂ ਨੂੰ ਜਿਉਂਦਿਆਂ 'ਚ ਕੀਤਾ।
ਹੂੰ ਹੂੰ ਬਿਲਕੁਲ। ਹੂੰ ਹੂੰ
ਵਲਟੋਹਾ ਸਾਨੂੰ ਸਾਡੇ ਨਾਲ ਆ ਕੇ ਗੱਲ ਕਰੇ, ਇੱਕ ਕੀ ਦਸ ਕੀ ਹਜ਼ਾਰਾਂ ਬੰਦੇ ਇਦਾਂ ਦੇ ਸਾਡੇ ਕੋਲ ਹੈਗੇ ਰਿਕਾਰਡ ਦੇ ਵਿੱਚ ਪਏ, ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਜਿਨ੍ਹਾਂ ਨੇ ਨਸ਼ੇ ਛੱਡੇ, ਤੇ ਉਹ ਕੋਈ ਔਨ ਕੈਮਰਾ ਗੱਲ ਵੀ ਕਰਦੇ, ਕੋਈ ਝਿਜਕਦੇ ਨਹੀਂ।
ਹੂੰ
ਉਹ ਕਹਿੰਦੇ ਅਸੀਂ ਪ੍ਰਭਾਵਿਤ ਹੋਏ ਅੰਮ੍ਰਿਤਪਾਲ ਤੋਂ, ਲੱਖਾਂ ਨੌਜਵਾਨ ਇਦਾਂ ਦੇ।
ਹੂੰ ਜੀ ਜੀ। ਉਹਨਾਂ ਨੇ ਇਹ ਵੀ ਕਿਹਾ ਵਾ ਕਿ ਮੈਂ ਤਿੰਨ ਵਾਰੀ ਐਨ ਐਸ ਏ ਝੱਲੀ ਆ, ਇਹਨਾਂ ਨੂੰ ਤਾਂ ਇੱਕੋ ਵਾਰੀ ਲੱਗੀ ਤੇ ਚੀਕਾਂ ਨਿਕਲ ਗਈਆਂ। ਇਹ ਉਹਨਾਂ ਦੀ ਭਾਸ਼ਾ, ਮੈਂ ਨਹੀਂ ਕਹਿ ਰਿਹਾ, ਉਹਨਾਂ ਦੀ ਭਾਸ਼ਾ ਵੀ ਇੱਕੋ ਵਾਰੀ ਐਨ ਐਸ ਲੱਗੀ, ਚੀਕਾਂ ਨਿਕਲ ਗਈਆਂ। ਮੈਂ ਤਿੰਨ ਸਾਲ ਐਨ ਐਸ ਵੀ ਭੁਗਤਾਈ ਆ, ਦਸ ਸਾਲ ਸਜ਼ਾ ਵੀ ਕੱਟੀ ਆ, ਮੇਰੇ ਵਰਗਾ ਪੰਥ ਕੌਣ ਹੋ ਸਕਦਾ? ਉਹ ਉਹਨਾਂ ਦਾ ਕਹਿਣਾ ਸੀ।
ਤਿੰਨ ਵਾਰੀ ਐਨ ਐਸ ਏ ਝੱਲ ਕੇ ਕੋਈ ਬੰਦੇ ਨੂੰ ਸਰਟੀਫਿਕੇਟ ਥੋੜਾ ਮਿਲ ਜਾਂਦਾ ਕਿ ਉਹ ਪੰਥ ਵਿਰੋਧੀ ਖੜਾ ਹੋ ਜੇ।
ਹੂੰ
ਵੇਖੋ ਵੀ ਪੰਥ ਕਹਿ ਰਿਹਾ ਵੀ ਅਸੀਂ ਆਪਣਾ ਉਹ ਬੰਦਾ ਬਾਹਰ ਕੱਢਣਾ ਜਿਹਨੂੰ ਸਰਕਾਰ ਨੇ ਦੋ ਵਾਰੀ ਐਨ ਐਸ ਏ ਲਾਤੀ।
ਹੂੰ
ਇਧਰੋਂ ਤੇ ਫਿਰ ਅੰਮ੍ਰਿਤਪਾਲ ਤੋਂ ਪਹਿਲਾਂ ਵੀ ਕੋਈ ਬੰਦਾ ਨਹੀਂ ਹੋਇਆ ਜਿੱਥੇ ਦੋ ਵਾਰੀ ਐਨ ਐਸ ਏ ਲਗਾਤਾਰ ਲੱਗੀ ਹੋਵੇ, ਹਨਾ, ਐਨ ਐਸ ਏ ਲੱਗਦੀ ਰਹੀ ਠੀਕ ਆ, ਪਰ ਅੰਮ੍ਰਿਤਪਾਲ ਇੱਕ ਪਹਿਲਾ ਬੰਦਾ ਹੈ ਤੇ ਹੁਣ ਤਿੰਨ ਵਾਰੀ ਐਨ ਐਸ ਏ ਨਾਲ ਇਹ ਨਹੀਂ ਉਹਨੂੰ ਸਰਟੀਫਿਕੇਟ ਮਿਲ ਗਿਆ ਵੀ ਪੰਥ ਇੱਕ ਪਾਸੇ ਕਹਿੰਦੇ ਵੀ ਅਸੀਂ ਆਪਣਾ ਨੌਜਵਾਨ ਬਾਹਰ ਕੱਢਣਾ ਜਿੰਨੇ ਨੌ ਨਸ਼ਿਆਂ ਤੋਂ ਦਲਦਲ ਦੇ ਵਿੱਚੋਂ ਨੌਜਵਾਨੀ ਕੱਢੀ।
ਹੂੰ ਬਾਹਰ ਕੱਢਣ ਦੀ ਗੱਲ ਕਰ ਰਹੇ ਹੋ, ਉਹਨਾਂ ਤੇ ਫਿਰ ਇਹ ਵੀ ਕਹਿ ਦਿੱਤਾ ਵੀ ਕਿਹੜੀ ਕਿਤਾਬ 'ਚ ਲਿਖਿਆ ਵੀ ਉਹ ਜਿੱਤਣ ਤੋਂ ਬਾਅਦ ਬਾਹਰ ਆ ਜਾਣਾ।
ਹਾਂਜੀ, ਵੇਖੋ ਵੀ ਸਿਮਰਨਜੀਤ ਸਿੰਘ ਮਾਨ ਬਾਹਰ ਆਇਆ, ਤੋਂ ਪਹਿਲਾਂ ਹਜ਼ਾਰਾ ਸਿੰਘ ਗਿੱਲ ਜਿਹੜੇ ਆ ਇਸੇ ਹਲਕੇ ਦੇ ਵਿੱਚੋਂ ਬਾਹਰ ਕੱਢੇ। ਇਸ ਤੋਂ ਪਹਿਲਾਂ ਵੀ ਸਾਡੇ ਵੱਡੇ ਵਡੇਰੇ ਗੱਲ ਕਰਦੇ ਕਿ ਇੱਕ ਕੋਈ ਹੋਰ ਸੀ, ਉਹ ਵੀ ਬੰਦਾ ਇੱਥੋਂ ਬਾਹਰ ਕੱਢੇ ਆ ਬੰਦਿਆਂ ਨੇ ਜਿਤਾ ਕੇ, ਕਿਉਂਕਿ ਵੇਖੋ ਇਹਨਾਂ ਦਾ ਕਾਨੂੰਨ ਕਹਿੰਦਾ ਕਿ ਜਿਹੜੇ ਬੰਦੇ ਨੂੰ ਇੰਨੀ ਸਪੋਰਟ, ਇੰਨੀ ਵੋਟ ਪੈ ਰਹੀ ਆ, ਤੇ ਉਹਨੂੰ ਇਹ ਕਿੱਦਾਂ ਕਹਿਣਗੇ ਵੀ ਉਹ ਦੋਸ਼ੀ ਆ?
ਹੂੰ ਹੂੰ ਹੂੰ
ਇਹ ਤੇ ਅੰਦਰ ਤੇ ਜੇਲ੍ਹ 'ਚ ਤਾਂ ਰੱਖਦੇ ਆ ਨੇ ਕਿ ਇਸ ਬੰਦੇ ਨੂੰ ਲੋਕਾਂ ਨੂੰ ਖਤਰਾ ਵਾ, ਕਿ ਅਸੀਂ ਤਾਂ ਕਰਕੇ ਇਹਨੂੰ ਲੋਕਾਂ 'ਚ ਨਹੀਂ ਰਹਿਣ ਦੇਣਾ, ਜੇਲ੍ਹ 'ਚ ਸੁੱਟਣਾ।
ਜੀ।
ਜਦੋਂ ਲੋਕ ਉਹਨੂੰ ਕਹਿ ਰਹੇ ਆ, ਇੱਕ ਪਾਸੇ ਇਹ ਕਹਿ ਰਹੇ ਕਿ ਉਹ ਬੰਦਾ ਜੇ ਪੰਜਾਬ ਲੈ ਜਾਂਦਾ ਲੋਕੀ ਆਣ ਕੇ ਜੇਲ੍ਹ ਨੂੰ ਮੱਥੇ ਟੇਕਣਗੇ, ਜਿਹੜੇ ਬੰਦੇ ਨੂੰ ਫਿਰ ਮੱਥਾ ਲੋਕੀ ਟੇਕਣਗੇ ਉਹਨੂੰ ਬਾਹਰ ਕੱਢ ਦਿਓ, ਉਹ ਬੰਦਾ ਦੋਸ਼ੀ ਕਿੱਦਾਂ ਹੋ ਸਕਦਾ?
ਹੂੰ
ਉਹਦੇ ਤੋਂ ਲੋਕਾਂ ਨੂੰ ਖਤਰਾ ਕਿੱਦਾਂ ਹੋ ਸਕਦਾ ਪੰਜਾਬ ਨੂੰ?
ਜੀ ਜੀ। ਤੁਸੀਂ ਪਰਿਵਾਰ ਦੇ ਨਾਲ ਵਿਚਰਦੇ ਰਹੇ ਹੋ, ਇੱਕ ਨਾ ਫੋਟੋ ਪਾ ਕੇ ਲੋਕ ਨਾ ਸੋਸ਼ਲ ਮੀਡੀਆ ਤੇ ਵਾਇਰਲ ਕਰ ਰਹੇ, ਜਿਹਦੇ ਵਿੱਚ ਅੰਮ੍ਰਿਤਪਾਲ ਦੇ ਚਾਚਾ ਜੀ ਦੀ ਫੋਟੋ ਆ ਰਹੀ ਹੈ ਕਿ ਉਹਨਾਂ ਨੇ ਪਿਛਲੀ ਵਾਰੀ ਡਿੰਪੇ ਨੂੰ ਸਰੋਪਾ ਦੇ ਕੇ ਯਾਨੀ ਕਾਂਗਰਸ ਨੂੰ ਸਪੋਰਟ ਕੀਤਾ ਸੀਗਾ, ਤੇ ਕਹਿੰਦੇ ਉਦੋਂ ਇਹ ਪੰਥਕ ਪਰਿਵਾਰ ਕਿੱਥੇ ਸੀ, ਅੱਜ ਕਿਉਂ ਪੰਥ ਦਾ ਚੇਤਾ ਆ ਗਿਆ?
ਤੇ ਵਿਰਸਾ ਵਲਟੋਹਾ ਪੰਥ ਕਿੱਦਾਂ ਜਦੋਂ ਇਹ ਜਾ ਕੇ ਹਲੇ ਲੁਹੇ ਦੇ ਨਾਰੇ ਤੇ ਜਦੋਂ ਬੀਜੇਪੀ ਦੇ ਨਾਲ ਹੱਥ ਤੇ ਜਦੋਂ ਉਹ ਕਮਲ ਵਾਲਾ ਫੁੱਲ ਗਲ 'ਚ, ਉਦੋਂ ਇਹ ਪੰਥ ਕਿੱਥੇ ਜਿਹੜਾ ਅੱਜ ਕਹਿੰਦਾ ਮੈਂ ਪੰਥਕ ਹੈ, ਮੇਰੇ ਤੇ ਤਿੰਨ ਵਾਰੀ ਐਨ ਐਸ ਏ ਲੱਗੀ।
ਹੂੰ
ਵੇਖੋ ਪਰਿਵਾਰ ਦੇ ਸਾਰੇ ਪਰਿਵਾਰ, ਉਹਦਾ ਕੋਈ ਪਰਿਵਾਰ ਸੰਘਰਸ਼ੀ ਕੋਈ ਪੰਥਕ ਮੁੱਢ ਨਹੀਂ ਸੀ, ਉਹ ਇੱਕ ਬੰਦਾ ਆਇਆ ਪਰਿਵਾਰ ਦੇ ਵਿੱਚ ਉੱਠਿਆ, ਠੀਕ ਆ, ਤੇ ਉਹ ਬੰਦੇ ਨੇ ਆਣ ਕੇ ਆਪਣਾ ਕੰਮ ਕੀਤਾ।
ਹੂੰ ਹੂੰ
ਅਸੀਂ ਵੇਖੀਏ ਕਿ ਅੱਜ ਦੀ ਡੇਟ 'ਚ ਉਹ ਕਿੱਥੇ ਖੜਾ ਵਾ।
ਹੂੰ
ਉਹਨੇ ਆਣ ਕੇ ਜਦੋਂ ਦੁਬਈ ਤੋਂ ਆਇਆ, ਉਹ ਪਹਿਲਾਂ ਇਸ ਤਰ੍ਹਾਂ ਤੇ ਇਹ ਤੇ ਇਹ ਵੀ ਕਹਿਣਗੇ ਕਿ ਉਹ ਪਹਿਲਾਂ ਬੰਦਾ ਮੋਨਾ ਸੀ, ਉਹਦੇ ਵਾਲ ਕੱਟੇ ਸੀ, ਪਰ ਵੇਖੋ ਵੀ ਉਹਨੇ ਕੰਮ ਜਿਹੜਾ ਕੀਤਾ, ਵਰਕ ਕੀਤਾ, ਉਹਨੇ ਨੌਜਵਾਨੀ ਨੂੰ ਬਚਾਇਆ, ਉਹਨੇ ਆਣ ਕੇ ਪੰਜਾਬ ਦੀ ਨੌਜਵਾਨੀ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਕੱਢਿਆ, ਉਹਨੇ ਅਨੰਦਪੁਰ ਘਰ ਵਾਪਸੀ ਕਰਾਈ।
ਹੂੰ
ਅੱਜ ਦੀ ਡੇਟ 'ਚ ਉਹਦਾ ਕੋਈ ਮੁੱਢ ਨਹੀਂ ਸੀ ਪੰਥਕ।
ਜੀ।
ਜਿਵੇਂ ਵਿਰਸੇ ਹੋਣੀ ਕਹਿੰਦੇ ਆ, ਵਿਰਸੇ ਨਾਲ ਕੋਈ ਕਹਿ ਸਕਦਾ ਵਾ ਕਿ ਤੁਸੀਂ ਵੀ ਤੁਸੀਂ ਭਾਜਪਾ ਨਾਲ ਰਹਿੰਦੇ ਰਹੇ ਜੇ, ਨਾਲ ਇੱਕ ਪਾਸੇ ਆਪਣੇ ਆਪ ਨੂੰ ਪੰਥਕ ਕਹਿੰਦੇ ਜੇ।
ਹੂੰ ਹੂੰ
ਉਹ ਤੇ ਕਹਿੰਦੇ ਨਹੀਂ ਕਿ ਸਾਡਾ ਪਰਿਵਾਰ ਪੰਥਕ ਹੈ, ਇਹ ਇਹ ਦਾਅਵਾ ਕਰਦੇ।
ਬਿਲਕੁਲ।
ਉਹ ਤੇ ਇੱਕ ਬੰਦੇ ਨੇ ਸ਼ੁਰੂਆਤ ਕੀਤੀ ਆਣ ਕੇ ਪਰਿਵਾਰ ਦੇ ਵਿੱਚੋਂ ਇੱਕ ਨਵੀਂ ਸ਼ੁਰੂਆਤ ਕੀਤੀ, ਤੇ ਨਵੀਂ ਸ਼ੁਰੂਆਤ ਪਰਿਵਾਰ ਪਹਿਲਾਂ ਠੀਕ ਆ ਕੀਤਾ, ਉਹਨਾਂ ਨੇ ਕਾਂਗਰਸ ਨੂੰ ਵੋਟਾਂ ਪਾਈਆਂ ਹੋਣ, ਜਿਹਨੂੰ ਮਰਜ਼ੀ ਪਾਈਆਂ ਹੋਣ, ਪਰ ਅੱਜ ਦੇ ਸਮੇਂ ਦੇ ਵਿੱਚ ਜੇ ਵੇਖੋ ਵੀ ਪਾਸਟ ਹੀ ਮੈਟਰ ਕਰਦਾ ਹੋਵੇ ਤੇ ਮੈਂ ਕਹਿੰਦਾ ਕਿ ਜਿਹੜੀ ਸ਼੍ਰੋਮਣੀ ਕਮੇਟੀ ਉਹ ਇੰਨਾ ਪੈਸਾ ਕਿਉਂ ਲਾਉਂਦੀ ਧਰਮ ਪ੍ਰਚਾਰ ਤੇ, ਕਿ ਉਹ ਉਹ ਕਿਉਂ ਧਰਮ ਪ੍ਰਚਾਰ ਕਰਨ ਦੀ, ਕਿਉਂ ਅੰਮ੍ਰਿਤ ਛਕਾਉਣ ਦੀ, ਜੇ ਬੰਦੇ ਦਾ ਪਾਸਟ ਹੀ ਚੁੱਕ ਕੇ ਲਿਆਉਣਾ ਤੁਸੀਂ ਤੇ।
ਹੂੰ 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 ਹੂੰ
ਤੇ ਤਾਂ ਕਰਕੇ ਉਹ ਚੀਜ਼ਾਂ ਮੈਟਰ ਨਹੀਂ ਕਰਦੀਆਂ ਹੁੰਦੀਆਂ। ਆਪਾਂ ਅੱਜ ਵੇਖੋ ਕਿ ਸਰਕਾਰ ਨੇ ਸਾਡਾ ਬੰਦਾ ਪਛਾਣ ਲਿਆ, ਉਹ ਕਹਿੰਦੇ ਕਿ ਅਸੀਂ ਬਾਹਰ ਨਹੀਂ ਨਿਕਲਣ ਦੇਣਾ ਕਿਉਂਕਿ ਪੰਜਾਬ 'ਚ ਖਾਲਸਾ ਵੀਰ ਚੱਲੂਗੀ, ਪੰਜਾਬ ਦੇ ਵਿੱਚ ਨਸ਼ੇ ਬੰਦ ਹੋਣਗੇ, ਉਹਨਾਂ ਦੇ ਕਾਰੋਬਾਰ ਠੱਪ ਹੋਣਗੇ ਸਰਕਾਰਾਂ ਦੇ, ਪੰਜਾਬ ਦੀ ਨੌਜਵਾਨੀ ਨੂੰ ਉਹ ਗਲੀਆਂ ਨਾਲੀਆਂ ਦੇ ਵਿੱਚ ਰੋਲਣਾ ਚਾਹੁੰਦੇ ਆ ਤੇ ਉਹਨਾਂ ਨੂੰ ਲੱਗਣਾ ਕਿ ਨੌਜਵਾਨੀ ਅਨੰਦਪੁਰ ਘਰ ਵਾਪਸੀ ਕਰੂਗੀ।
ਹੂੰ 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 ਹੂੰ
ਹੁਣ ਜੇ ਸਰਕਾਰ ਬੰਦਾ ਪਹਿਚਾਣ ਰਹੀ ਆ, ਦੋ ਵਾਰੀ ਐਨ ਐਸ ਏ ਲਾ ਰਹੀ ਆ, ਤੇ ਸਾਨੂੰ ਵੀ, ਮੈਂ ਆਪਣੇ ਲੋਕਾਂ ਨੂੰ, ਸਾਡੇ ਲੋਕਾਂ ਨੇ ਪਛਾਣ ਲਿਆ ਵਾ, ਪਰ ਵਿਰਸੇ ਵਰਗਿਆਂ ਨੂੰ ਪਛਾਣਨਾ ਚਾਹੀਦਾ ਇਹਨਾਂ ਨੂੰ।
ਸਾਰਿਆਂ ਨੂੰ ਬਿਲਕੁਲ ਬਿਲਕੁਲ।
ਬਿਲਕੁਲ ਪਹਿਲੀ ਗੱਲ ਤੇ ਲੜਨਾ ਨਹੀਂ ਸੀ ਚਾਹੀਦਾ। ਜੇ ਲੜਦੇ ਆ ਤਾਂ ਹੁਣ ਬਕਵਾਸਬਾਜ਼ੀ ਨਾ ਕਰਨ, ਠੀਕ ਆ, ਮੈਦਾਨ ਦੇ ਵਿੱਚ ਪਤਾ ਲੱਗ ਜੂਗਾ, ਲੋਕ ਚੁਣ ਲੈਣਗੇ ਕਿ ਕਿਹੜਾ ਬੰਦਾ ਪੰਥਕ ਹੈ, ਲੋਕਾਂ ਨੇ ਫੈਸਲਾ ਕਰਨਾ।
ਹੂੰ ਤੁਸੀਂ ਬਾਪੂ ਜੀ ਦੇ ਨਾਲ ਵੀ ਗੱਲਬਾਤ ਕਰਦੇ ਹੋਵੋਗੇ ਹਨਾ, ਕਿਉਂਕਿ ਜੇ ਆਪਾਂ ਅੰਮ੍ਰਿਤਪਾਲ ਜੀ ਦੇ ਪਿਛਲੇ ਜੀਵਨ ਤੇ ਝਾਤ ਮਾਰੀਏ ਤੇ ਉਦੋਂ ਉਹਨਾਂ ਦੀ ਵਾਲ ਵੀ ਕੱਟੇ ਹੋਏ ਹਨਾ, ਬਾਅਦ ਚ ਚਲੋ ਅੰਮ੍ਰਿਤਧਾਰੀ ਸਿੱਖ ਬਣੇ, ਸਿੰਘ ਸੱਜੇ, ਚੰਗੀ ਗੱਲ ਹੋਈ। ਕਦੀ ਬਾਪੂ ਜੀ ਦੇ ਨਾਲ ਇਸ ਗੱਲ ਤੇ ਨਹੀਂ ਜ਼ਿਕਰ ਕੀਤਾ ਕਿ ਇਹੋ ਜਿਹੀ ਅੰਮ੍ਰਿਤਪਾਲ ਨੇ ਕਿਹੜਾ ਵੇਖਿਆ, ਕੀ ਚੀਜ਼ ਵੇਖ ਲਈ ਜਾਂ ਕਿਹੜਾ ਇਤਿਹਾਸ ਪੜ੍ਹ ਲਿਆ ਜਿਹੜਾ ਇੱਕਦਮ ਹੀ ਉਹਦੀ ਚੇਂਜ ਆ ਗਿਆ, ਉਹਦੇ ਸਾਰਾ ਜੀਵਨ ਹੀ ਬਦਲ ਗਿਆ। ਪਹਿਲਾਂ ਕੁਝ ਹੋਰ ਸੀ, ਬਾਅਦ ਚ ਥੋੜੇ ਕੁ ਚਿਰ ਦੇ ਵਿੱਚ ਇੱਕਦਮ ਚੇਂਜ ਆ ਜਾਣਾ, ਇਹ ਕਿਹੜੀ ਚੀਜ਼ ਸੀ ਉਹ ਐਸੀ ਕੋਈ ਸ਼ਾਇਦ ਕੋਈ ਗੱਲਬਾਤ ਹੋਈ ਹੋਵੇ ਤੁਹਾਡੀ?
ਦੇਖੋ ਜੀ, ਹਲੂਣਾ ਬੜੀ ਵੱਡੀ ਚੀਜ਼ ਹੁੰਦੀ ਸਿੱਖ ਲਈ, ਗੁਰੂ ਸਾਹਿਬ ਤੋਂ ਉੱਤੇ ਕੁਝ ਨਹੀਂ।
ਬਿਲਕੁਲ।
ਇਹ ਅੰਮ੍ਰਿਤਪਾਲ ਨੇ ਵੀ ਔਨ ਰਿਕਾਰਡ ਕਿਹਾ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਬੇਅਦਬੀ ਹੋਈ, ਮੇਰੇ ਮਨ ਨੂੰ ਬੜਾ ਹਲੂਣਾ ਵੱਜਾ। ਠੀਕ ਆ, ਪਹਿਲਾਂ ਵੀ ਮੈਂ ਇਤਿਹਾਸ ਨਾਲ ਜੁੜਿਆ, ਪੰਜਾਬ ਦੇ ਮੁੱਦਿਆਂ ਨਾਲ, ਪੰਜਾਬ ਦੇ ਸਿਆਸਤ ਨਾਲ ਜੁੜਿਆ ਸਾਂ, ਮੈਂ ਮੈਨੂੰ ਪਤਾ ਸੀ ਕਿ ਕੀ ਚੱਲਦਾ, ਮੈਂ ਸੋਸ਼ਲ ਮੀਡੀਆ ਤੇ ਐਕਟਿਵ ਸਾਂ।
ਹੂੰ
ਪਰ ਜਦੋਂ ਬੇਅਦਬੀ ਹੋਈ, ਵੇਖੋ ਉਹ ਝੱਲਣੀ ਬੜੀ ਔਖੀ ਚੀਜ਼ ਹੈ।
ਬਿਲਕੁਲ
ਗੁਰੂ ਸਾਡਾ ਪਿਓ ਹਾਜ਼ਰ ਨਾਜ਼ਰ ਮੰਨਦੇ ਆ ਨਾ ਅਸੀਂ।
ਬਿਲਕੁਲ।
ਜਦੋਂ ਬੇਅਦਬੀ ਹੋਈ ਉਦੋਂ ਉਸ ਬੰਦੇ ਨੂੰ ਹਲੂਣਾ ਅੰਦਰੋਂ ਵੱਜਾ। ਮੁੜ ਕੇ ਦੀਪ ਬਾਈ ਆਇਆ, ਕਹਿੰਦੇ ਕਿ ਜਦੋਂ ਲਹੂ ਡੁੱਲਦਾ ਫਿਰ ਸ਼ਹੀਦਾਂ ਸਿੰਘਾਂ ਦਾ, ਉਹਨੇ ਆਣ ਕੇ ਨੌਜਵਾਨੀ ਦੇ ਵਿੱਚ, ਸਾਰੀ ਨੌਜਵਾਨੀ ਦੇ ਵਿੱਚ ਇੱਕ ਚਿਣਗ ਭਰੀ ਗਈ।
ਹੂੰ
ਜੇ ਅੱਜ ਅਸੀਂ ਇਸ ਰਾਹ ਤੇ ਤੁਰੇ, ਸ਼ਾਇਦ ਉਹ ਵੀ ਦੀਪ ਦਾ ਬੜਾ ਹੱਥ ਹੈ ਉਹਦੇ ਮਗਰ, ਤੇ ਉਹੋ ਹੀ ਹੱਥ ਤੇ ਉਹ ਜਿਹੜਾ ਬੇਅਦਬੀ ਵਾਲਾ ਹਲੂਣਾ ਸੀ ਉਹੋ ਹੀ ਸ਼ਾਇਦ ਅੰਮ੍ਰਿਤਪਾਲ ਨੂੰ ਲੱਗਾ ਤੇ ਉਹਨੇ ਸੋਚਿਆ ਵੀ ਆਪਣੇ ਅਸਲੀ ਰੂਪ ਚ ਆਉਣਾ ਚਾਹੀਦਾ ਤੇ ਨਾਲ ਹੋਰ ਨੌਜਵਾਨਾਂ ਨੂੰ ਲਿਆਉਣਾ ਚਾਹੀਦਾ, ਕਿਉਂਕਿ ਉਹ ਕੋਈ ਲੀਡਰ ਬਣ ਤੇ ਆਇਆ ਨਹੀਂ ਸੀ।
ਬਿਲਕੁਲ। ਹੂੰ
ਉਹਨੇ ਪਹਿਲਾਂ ਕਿਹਾ ਕਿ ਮੈਂ ਚੋਣਾਂ ਨਹੀਂ ਲੜਨੀਆਂ, ਉਹਨੇ ਪਹਿਲਾਂ ਹੀ ਕਿਹਾ ਕਿ ਮੈਂ ਕੋਈ ਸਿਆਸਤ ਦੇ ਵਿੱਚ ਨਹੀਂ ਪੈਣਾ।
ਹੂੰ
ਇਹ ਸੰਗਤ ਨੇ ਇੱਕ ਹੁਕਮ ਲਾਇਆ ਵਾ। ਤੇ ਵੇਖੋ ਵੀ ਸਾਡੇ ਕੋਲ, ਮੈਂ ਪਹਿਲਾਂ ਗੱਲ ਕਰਤੀ, ਅਸੀਂ ਮੋਰਚੇ ਲਾ ਕੇ ਵੇਖ ਲਏ, ਅਸੀਂ ਭੁੱਖ ਹੜਤਾਲਾਂ ਕਰਕੇ ਵੇਖ ਲਏ, ਅਸੀਂ ਵੱਡੇ ਤੋਂ ਵੱਡੇ ਵਕੀਲ ਕਰਕੇ ਵੇਖ ਲਏ, ਸਾਡਾ ਕੋਈ ਕਸੂਰ ਨਹੀਂ, ਫਿਰ ਵੀ ਐਨ ਐਸ ਏ ਲੱਗੀ ਤੇ ਸਾਡੇ ਕੋਲ ਇੱਕ ਰਾਹ ਵਾ ਕਿ ਇਸ ਚੋਣਾਂ ਜਿੱਤ ਕੇ ਬਾਹਰ ਆ ਸਕਦੇ।
ਇੱਥੇ ਇੱਥੇ ਵੀ ਰਿਐਕਸ਼ਨ ਆਇਆ ਸੀਗਾ ਵੀ ਸੰਗਤ ਕਿਹੜੀ ਸੰਗਤ, ਉੱਥੇ ਤੇ ਕਹਿੰਦੇ ਵੀ ਬਹੁਤ ਜ਼ਿਆਦਾ ਉੱਥੇ ਪਾਬੰਦੀ, ਕੋਈ ਫੋਨ ਨਹੀਂ ਜਾ ਸਕਦਾ ਅੰਦਰ, ਕੋਈ ਮੁਲਾਕਾਤ ਨਹੀਂ, ਹਫ਼ਤੇ 'ਚ ਇੱਕ ਵਾਰੀ ਮੁਲਾਕਾਤ ਹੋ ਸਕਦੀ ਹੈ। ਕਿਹੜੀ ਸੰਗਤ ਨੇ ਉਹਨਾਂ ਨੂੰ ਜਾ ਕੇ ਹੁਕਮ ਲਾਤਾ, ਕਿਹੜੀ ਸੰਗਤ ਦੇ ਕਹਿਣ ਤੇ ਉਹਨਾਂ ਨੇ ਇਲੈਕਸ਼ਨ ਲੜਨ ਦਾ ਐਲਾਨ ਕਰ ਦਿੱਤਾ?
ਉਹਨੂੰ ਵਿਰਸੇ ਨੂੰ ਪੁੱਛੋ, ਇਹੋ ਸੰਗਤ ਹੈ ਜਿਹੜੀ ਜਿਹੜੀ ਅੱਜ ਕਹਿੰਦੀ ਹੈ ਕਿ ਮਾਤਾ ਜੀ ਸਾਡੇ ਪਿੰਡ ਆ ਜਾਓ, ਸਾਡੇ ਘਰ ਜ਼ਰੂਰ ਆਓ, ਸਾਡੇ ਇੱਥੇ ਜਿਹੜੀਆਂ ਵਹੀਰਾਂ ਚੱਲਣ ਦੀਆਂ, ਇੱਥੇ ਕਾਫਲੇ ਅਸੀਂ ਨਾ ਹੁਣ ਬੰਦ ਕੀਤਾ ਪ੍ਰਚਾਰ, ਉਹ ਗੱਡੀਆਂ ਹੀ ਸੌ ਸੌ ਹੋ ਜਾਂਦੀਆਂ।
ਹਾਂ
ਇਹੋ ਸੰਗਤ ਨੇ ਹੁਕਮ ਲਾਇਆ ਤੇ ਉਹ ਵਕੀਲ ਸਾਹਿਬਾਨ ਨੇ ਜਾ ਕੇ ਗੱਲ ਕੀਤੀ, ਕਿਉਂਕਿ ਉੱਥੇ ਵਕੀਲ ਜਾ ਸਕਦਾ, ਉੱਥੇ ਸਾਰੇ ਨਹੀਂ ਜਾ ਸਕਦੇ, ਉੱਥੇ ਪਰਿਵਾਰ ਜਾ ਸਕਦਾ।
ਜੀ।
ਪਰਿਵਾਰ ਨੇ ਦੱਸਿਆ ਵੀ ਬਾਹਰ ਸੰਗਤ ਦਾ ਆਹ ਮਾਹੌਲ ਆ, ਮਾਹੌਲ ਆ, ਆਹ ਰੁਝਾਨ ਆ, ਸੰਗਤ ਦੀ ਇੱਛਾ ਵਾ, ਤੇ ਫਿਰ ਭਾਈ ਸਾਹਿਬ ਨੇ ਫੈਸਲਾ ਲਿਆ।
ਹੂੰ ਹੂੰ ਹੂੰ
ਇਹੋ ਹੀ ਸੰਗਤ ਆ।
ਉਹਨਾਂ ਸਿੰਘਣੀ ਕਿਉਂ ਨਹੀਂ ਜਾ ਰਹੀ ਪ੍ਰਚਾਰ? ਸਾਰੇ ਸਾਰੇ ਲੀਡਰਾਂ ਦੀਆਂ ਜਿਹੜੀਆਂ ਸਿੰਘਣੀਆਂ ਉਹ ਸਾਰੀਆਂ ਪ੍ਰਚਾਰ ਤੇ, ਤੇ ਭਾਈ ਅੰਮ੍ਰਿਤਪਾਲ ਦੀ ਸਿੰਘਣੀ ਉਹ ਕਿਉਂ ਨਹੀਂ ਨਜ਼ਰ ਆ ਰਹੀ?
ਵੇਖੋ ਵੀ ਜ਼ਰੂਰੀ ਨਹੀਂ ਹੁੰਦਾ ਕਿ ਸਾਰੇ ਲੀਡਰਾਂ ਦੀਆਂ ਸਿੰਘਣੀਆਂ ਪ੍ਰਚਾਰ ਤੇ ਆ, ਹਨਾ, ਕਿ ਇੱਦਾਂ ਤੇ ਫਿਰ ਜਿਹੜੇ ਆ ਗਾਉਣ ਵਾਲੇ ਆ, ਆ ਕਰਮਜੀਤ ਅਨਮੋਲ ਆ, ਉਹ ਪਤਾ ਨਹੀਂ ਨਾਲ ਕਿਹੜੀਆਂ ਹੋਰ ਹੀ ਲਈ ਫਿਰਦੇ ਆ, ਉਹ ਡਾਂਸਰਾਂ ਡੂੰਸਰਾਂ ਜੀਆਂ, ਕਿ ਜਿਵੇਂ ਨਾ ਕਿ ਇੱਕ ਹੁੰਦਾ ਕਲਾਕਾਰਾਂ ਕਲਾਕਾਰ, ਔਰਤ ਦਾ ਵੀ ਇੱਕ ਆਪਣੀ ਜਗ੍ਹਾ ਹੁੰਦੀ ਹੈ, ਠੀਕ ਆ, ਮਾਤਾ ਜੀ ਪ੍ਰਚਾਰ ਕਰ ਰਹੇ ਆ, ਹਰ ਕਿਸੇ ਬੰਦੇ ਦੀ ਆਪਣੀ ਇੱਕ ਜਗ੍ਹਾ, ਜ਼ਰੂਰੀ ਨਹੀਂ ਕਿ ਉਹਨਾਂ ਨੇ ਕਿ ਜੇ ਲੰਡੂ ਜੇ ਕਲਾਕਾਰ ਤੁਰੇ ਫਿਰਦੇ ਆ, ਆਪਣੀਆਂ ਡਾਂਸਰਾਂ ਡੂੰਸਰਾਂ ਜਿਹੜੀਆਂ ਮਰਜ਼ੀ ਲਈ ਫਿਰਦੇ ਆ, ਤੇ ਅਸੀਂ ਵੀ ਉਹਨਾਂ ਚੀਜ਼ਾਂ ਨੂੰ ਉਹ ਭਾਈ ਉਹਨਾਂ ਦੀ ਇੱਕ ਆਪਣੀ ਹਰ ਬੰਦੇ ਦੀ ਰਾਏ ਹੁੰਦੀ ਹੈ।
ਜੀ, ਕਲਾਕਾਰ ਨਾਲ ਕਲਾਕਾਰ ਆਏ ਸਾਰੇ। ਹਾਂ, ਬਿਲਕੁਲ।
ਭਾਈ ਅੰਮ੍ਰਿਤਪਾਲ ਦੀ ਜਿਹੜੀ ਸਿੰਘਣੀ ਆ, ਉਹਨਾਂ ਦੀ ਆਪਣੀ ਰਾਏ, ਉਹ ਨਹੀਂ ਆਉਣਾ ਚਾਹੁੰਦੇ, ਤੇ ਉੱਦਾਂ ਵੀ ਬਥੇਰਾ। ਪਹਿਲੀ ਗੱਲ ਤੇ ਪ੍ਰਚਾਰ ਕਰਨ ਦੀ ਲੋੜ ਨਹੀਂ, ਸੰਗਤ ਨੇ ਹੁਕਮ ਲਾਇਆ, ਸੰਗਤ ਕਹਿੰਦੀ ਅਸੀਂ ਨਾਲ ਦੇ ਮੈਦਾਨ 'ਚ ਉਤਰੋ, ਉਤਰੇ, ਸੰਗਤ ਨਾਲ ਖੜੀ ਆ, ਤੇ ਉਹ ਜ਼ਰੂਰ ਹੈ ਜਦੋਂ ਦੂਜਾ ਹੁਣ ਮਾਹੌਲ ਸਹੀ ਹੋਊਗਾ।
ਹੂੰ ਹੂੰ
ਵੇਖੋ ਵੀ ਇੱਕ ਜਿਹੜੀਆਂ ਗੁਲਾਮ ਕੌਮਾਂ ਹੁੰਦੀਆਂ ਨਾ, ਸਿੰਘਣੀ ਇਹਨਾਂ ਨੇ ਬਾਹਰ ਕਿਉਂ ਨਹੀਂ ਜਾਣ ਦਿੱਤੀ?
ਜੀ,
ਅਸੀਂ ਇਹਨਾਂ ਨੂੰ ਜੇ ਪੁੱਛਦੇ ਆ ਨਾ ਕਿ ਉਹ ਕਿਉਂ ਨਹੀਂ ਆ ਰਹੀ, ਅਸੀਂ ਪੁੱਛਦੇ ਤੁਸੀਂ ਬਾਹਰ ਕਿਉਂ ਨਹੀਂ ਜਾਣ ਦਿੱਤਾ?
ਹੂੰ
ਉਹ ਵਿਚਾਰੀ ਦੋ ਤਿੰਨ ਵਾਰੀ ਬਾਹਰ ਜਾਣ ਦੀ ਉਹਨੇ ਕੋਸ਼ਿਸ਼ ਕੀਤੀ ਭੈਣ ਨੇ, ਤੇ ਇਹਨਾਂ ਬੰਦਿਆਂ ਨੇ ਉਹਨੂੰ ਬਾਹਰ ਨਹੀਂ ਜਾਣ ਦਿੱਤਾ।
ਬਾਹਰ ਜਾਣ ਦੀ ਕੋਸ਼ਿਸ਼ ਕੀਤੀ।
ਉਹਦਾ ਕੀ ਕਸੂਰ ਸੀ?
ਹੂੰ
ਦੱਸਣ ਨਾ ਕਿ ਜਦੋਂ ਤੁਸੀਂ ਬੰਦੇ ਨਾਲ ਇੱਕ ਆਪਣਾ ਦੋਹਰਾ ਕਾਨੂੰਨ ਵਰਤਦੇ ਜੇ, ਜਾਣ ਬੁੱਝ ਕੇ ਉਹਦੇ ਨਾਲ ਧੱਕਾ ਕਰਦੇ, ਉਹਨੂੰ ਅਹਿਸਾਸ ਕਰਾਉਂਦੇ ਜੇ ਗੁਲਾਮੀ ਦਾ, ਤੇ ਫਿਰ ਉਹ ਆਪਣੀ ਜਿਹੜੀ ਉਹ ਥੋੜ੍ਹੀ ਆਜ਼ਾਦੀ ਆ, ਪ੍ਰਾਈਵੇਸੀ ਉਹ ਰੱਖਦਾ ਹੈ, ਤੇ ਉਹਦੇ 'ਚ ਕੀ ਦੋ ਰਾਏ ਆ ਕਿ ਉਹਦੀ ਆਪਣੀ ਰਾਏ ਆ, ਉਹ ਆਵੇ ਜਾਂ ਨਾ ਆਵੇ, ਉਹਦੇ ਨਾਲ ਤੁਹਾਨੂੰ ਕੀ ਫਰਕ ਪੈਂਦਾ?
ਬਿਲਕੁਲ ਬਿਲਕੁਲ।
ਤੁਹਾਨੂੰ ਵੇਖੋ ਵੀ ਜਿਹੜੇ ਤੁਸੀਂ ਸੰਗਤ ਦੀ ਗੱਲ ਕੀਤੀ, ਉਹ ਸੰਗਤ ਨਾਲ ਤੁਰੀ ਆ।
ਕੌਮ ਦੇ ਨਾਲ ਸੰਦੇਸ਼।
ਕੌਮ ਦੇ ਨਾਲ ਸੰਦੇਸ਼ ਇਹੋ ਹੀ ਆ ਕਿ ਵੇਖੋ ਖਡੂਰ ਸਾਹਿਬ ਵਾਲਿਓ, ਇੱਥੇ ਪੂਰੀ ਦੁਨੀਆ ਦੀ ਨਿਗਾਹ ਇਸ ਚੀਜ਼ ਤੇ, ਇੱਥੇ ਪਤਾ ਲੱਗਣਾ, ਇੱਥੇ ਜਿਹੜਾ ਪਤਾ ਲੱਗਣਾ ਇਸ ਵਾਰ ਕਿ ਇੱਥੇ ਇੱਕ ਇਤਿਹਾਸ ਰਚਿਆ ਜਾਣਾ।
ਹੂੰ
ਪਹਿਲੀ ਗੱਲ ਫਤਿਹ ਪੱਕੀ, ਉਹ ਮੈਂ ਹਨਾ ਕੌਮ ਨੂੰ ਹੱਥ ਜੋੜ ਕੇ ਕਹਿਣਾ, ਕਿਉਂਕਿ ਕੌਮ ਨਾਲ ਆ, ਪੰਥ ਨਾਲ ਆ, ਫਤਿਹ ਪੱਕੀ ਆ। ਪਰ ਮੈਂ ਸਾਰਿਆਂ ਨੂੰ ਕਹਿਣਾ ਕਿ ਆਪਾਂ ਇਸ ਫਤਿਹ ਦੇ ਵਿੱਚ ਆਪਣਾ ਯੋਗਦਾਨ ਇੱਕ ਹਿੱਸਾ ਜ਼ਰੂਰ ਪਾਈਏ। ਬਾਰਾਂ ਨੰਬਰ ਵਾਲਾ ਮਾਈਕ ਦਾ ਬਟਨ ਆ, ਉਹਨੂੰ ਜ਼ਰੂਰ ਦੱਬ ਕੇ ਤੇ ਇੱਕ ਵਾਰੀ ਆਪਣੀ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਉਹ ਹੋਣ ਜੋਗੇ ਹੋ ਜਾਈਏ, ਆਪਣੇ ਜਵਾਕਾਂ ਨੂੰ ਦੱਸਣ ਜੋਗੇ ਹੋ ਜਾਈਏ ਵੀ ਅਸੀਂ ਜਦੋਂ ਖਡੂਰ ਸਾਹਿਬ ਵਾਲਾ ਇਲੈਕਸ਼ਨ ਸੀ, ਜਦੋਂ ਪੂਰੀ ਦੁਨੀਆ ਦੀ ਇਸ ਇਲੈਕਸ਼ਨ ਤੇ ਨਿਗਾਹ ਸੀ, ਜਦੋਂ ਇੱਕ ਉਹ ਨੌਜਵਾਨ, ਉਹ ਜਥੇਦਾਰ ਜਿਹਨੂੰ ਸੰਗਤ ਨੇ ਆਪ ਜਥੇਦਾਰ ਮੰਨ ਲਿਆ, ਆਗੂ ਮੰਨ ਲਿਆ, ਜਿਹੜੇ ਬੰਦੇ ਨੇ ਹਜ਼ਾਰਾਂ ਮੁਰਦਿਆਂ ਨੂੰ ਅਨੰਦਪੁਰ ਘਰ ਵਾਪਸੀ ਕਰਾ ਕੇ ਜਿਉਂਦਿਆਂ ਕੀਤਾ, ਉਸ ਬੰਦੇ ਨੂੰ ਅਸੀਂ ਜੇਲ੍ਹ ਚੋਂ ਬਾਹਰ ਕੱਢਿਆ ਸੀ, ਜਿਹੜਾ ਸਰਕਾਰਾਂ ਨੂੰ ਰੜਕਦਾ ਸੀ, ਚੁੱਭਦਾ ਸੀ।
ਹੂੰ
ਸੋ ਇੱਕ ਤਰੀਕ ਨੂੰ ਬਾਰਾਂ ਨੰਬਰ ਮੈਕ ਦੇ ਨਿਸ਼ਾਨ ਵਾਲਾ ਬਟਨ ਜ਼ਰੂਰ ਦੱਬਿਓ। ਇਹੋ ਹੀ ਸੰਦੇਸ਼ ਹੈ ਜੀ ਆਖਰੀ।
ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ। ਸੋ ਸੰਗਤ ਜੀ, ਇਹ ਸਨ ਭਾਈ ਸਾਹਿਬ ਭਾਈ ਤਜਿੰਦਰ ਸਿੰਘ ਜੀ ਤਲਵੰਡੀ ਵਾਲੇ, ਜੋ ਸਿੱਖ ਪ੍ਰਚਾਰਕ ਨੇ ਤੇ ਅੱਜ ਸਾਡੇ ਨਾਲ ਜੁੜੇ ਸੀ, ਭਾਈ ਅੰਮ੍ਰਿਤਪਾਲ ਦੇ ਚੋਣ ਪ੍ਰਚਾਰ ਵਾਸਤੇ ਮੈਦਾਨ ਵਿੱਚ ਨਿਤਰੇ ਨੇ। ਬਹੁਤ ਸਾਰੀਆਂ ਗੱਲਾਂ ਅਸੀਂ ਕੀਤੀਆਂ, ਬਹੁਤ ਸਾਰੇ ਲੋਕਾਂ ਦੇ ਸਵਾਲ, ਬਹੁਤ ਸਾਰੇ ਵਿਰੋਧੀ ਧਿਰਾਂ ਦੇ ਸਵਾਲ ਅਸੀਂ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਆਸ ਕਰਦੇ ਹਾਂ ਕਿ ਉਹ ਸਾਰੇ ਸਵਾਲਾਂ ਦੇ ਜਵਾਬ ਵਿਰੋਧੀ ਧਿਰਾਂ ਨੂੰ ਵੀ ਮਿਲ ਗਏ ਹੋਣਗੇ ਔਰ ਤੁਸੀਂ ਸਾਡੇ ਨਾਲ ਬਣੇ ਰਹੋ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ, ਵੇਖਦੇ ਰਹੋ ਸਾਡੇ ਨਾਲ Surkhab Tv। ਧੰਨਵਾਦ।